ਹਰਪਿੰਦਰ, ਹਰਪਿੰਦਰ!
ਪਰੇ ਹੋ ਜਾ। ਤੈਨੂੰ ਅਜੇ ਵੀ ਨਹੀਂ ਸ਼ਰਮ ਆਉਂਦੀ? ਪਹਿਲੇ ਦਿਨ ਤੂੰ ਆਪਣੇ ਘਰਦਿਆਂ ਨੂੰ ਕੰਟਰੋਲ ਕੀਤਾ ਹੁੰਦਾ ਨਾ, ਤੇ ਇਹ ਕੰਮ ਹੋਣਾ ਹੀ ਨਹੀਂ ਸੀ ਮੇਰੀ ਭੈਣ ਨਾਲ।
ਉਹ ਮੈਨੂੰ ਜੋਬਨ ਪਤਾ ਹੀ ਨਹੀਂ ਆ ਕਿਸੇ ਗੱਲ ਦਾ।
ਤੇ ਤੂੰ ਡਿਊਟੀ ਤੇ ਹਾਂ, ਤੇ ਜਿੱਦਣ ਸਾਡੇ ਘਰ ਆ ਕੇ ਸ਼ਰੇਆਮ ਗੱਡੀ ਮੰਗਣਾ ਹਾਂ, ਤੈਨੂੰ ਉਦੋਂ ਸ਼ਰਮ ਨਹੀਂ ਆਈ? ਮੈਨੂੰ ਉਦੋਂ ਨਹੀਂ ਪਤਾ ਸੀਗਾ ਵੀ ਇਹ ਕੰਮ ਹੋਣਾ ਹੀ ਹੋਣਾ ਵਾ।
ਉਹ ਜੋਬਨ, ਮੈਨੂੰ ਨਹੀਂ ਪਤਾ ਕਿਸੇ ਗੱਲ ਦਾ ਵੀ। ਜੋ ਪਤਾ ਵਾ ਘਰਦਿਆਂ ਨੂੰ ਪਤਾ ਵਾ। ਦੋਵਾਂ ਮਹੀਨਿਆਂ ਬਾਅਦ ਤੇ ਮੈਂ ਆਇਆ ਵਾ।
ਕਸੂਰ ਸਾਰਾ ਤੁਹਾਡਾ ਹੀ ਨਿਕਲਣਾ ਵਾ। ਇਹ ਨਾ ਸੋਚਿਓ ਵੀ ਤੁਹਾਡੀ ਜਾਨ ਮੈਂ ਇਦਾਂ ਹੀ ਛੱਡ ਦੂੰਗਾ। ਕੁੜੀ ਦਾ ਮੈਂ ਕਰਾਉਣਾ ਪੋਸਟਮਾਰਟਮ, ਸਾਰਾ ਪਤਾ ਲੱਗ ਜਾਣਾ ਵਾ ਵੀ ਇਹਦੇ ਨਾਲ ਕੀ ਹੋਇਆ ਵਾ।
ਪਰ ਮੈਨੂੰ ਇਸ ਗੱਲ ਦਾ ਨਹੀਂ ਨਾ ਪਤਾ ਵੀ ਤੁਸੀਂ ਮਾਰ ਹੀ ਦੇਣਾ ਮੈਨੂੰ।
ਚੰਗਾ, ਹੁਣ ਰੌਲੀ ਪਾ, ਕੋਠੇ ਤੇ ਚੜ ਕੇ ਡੌਂਡੀ ਪਿੱਟ ਵੀ ਇਹਨਾਂ ਨੇ ਮਾਰੀ ਆ। ਸਗੋਂ ਇਹ ਗੱਲ ਕਹਿ, ਆਂਢ ਗੁਆਂਢ ਨੂੰ ਦੱਸ ਵੀ ਉਹਦਾ ਭਰਾ ਆਇਆ ਸੀ ਤੇ ਉਹਨੇ ਪਤਾ ਨਹੀਂ ਮਗਰੋਂ ਕੀ ਕਰਤਾ ਵਾ।
ਸੇਵਾ ਸੁਵਾ ਕਰਦੇ ਰਹੋ। ਜੇ ਕੋਈ ਪੋਸਟਮਾਰਟਮ ਚ ਆਉਂਦਾ ਵੀ ਆ ਤੇ ਮੈਂ ਸਾਰਾ ਕੁਝ ਰਫਾ ਦਫਾ ਕਰ ਦੂੰਗਾ, ਇੰਨਾ ਕੁ ਤਾਂ ਮੈਂ ਕਰ ਸਕਦਾ।
ਚੰਗਾ ਜਨਾਬ, ਹੁਣ ਸਾਨੂੰ ਦਿਓ ਛੁੱਟੀ ਤੇ ਸਾਡਾ ਧਿਆਨ ਰੱਖਿਓ।
ਚਲੋ ਕੋਈ ਗੱਲ ਨਹੀਂ ਜੀ, ਠੀਕ ਹੈ ਜੀ।
ਹਾਂ, ਚੰਗਾ ਜੀ।